ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਆ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਜਸਵਿੰਦਰ ਕੌਰ ਮਾਲਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਰਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਇਹ ਨਾ ਰਮਨਦੀਪ ਕੌਰ, ਵਾਲਾਂ ਦੀ ਪ੍ਰੋਬਲਮ, ਜਿਵੇਂ ਹੁਣ ਵਾਲ ਝੜਦੇ ਆ ਹਨਾ, ਇਹ ਮੌਸਮ ਜਿਵੇਂ ਹੁਣ ਬਾਰਿਸ਼ਾਂ ਦਾ ਮੌਸਮ ਸੀਗਾ, ਇਹਦੇ ਵਿੱਚ ਨਾ ਵਾਲ ਝੜਦੇ ਹੀ ਹੈ, ਸਭ ਦੇ ਹੀ ਝੜਦੇ ਆ। ਤੇ ਟੈਨਸ਼ਨ ਨਾ ਲਓ, ਬਾਕੀ ਜਿਹੜਾ ਆਪਾਂ ਤੇਲ ਦੱਸਿਆ, ਤੁਸੀਂ ਉਹ ਤੇਲ ਲਗਾਉਣਾ ਸ਼ੁਰੂ ਕਰੋ, ਬਹੁਤ ਹੱਦ ਤੱਕ ਤੁਹਾਡੇ ਵਾਲ ਝੜਨੋਂ ਹਟ ਜਾਣਗੇ। ਕਮੈਂਟ ਕਰਨ ਵਾਸਤੇ ਧੰਨਵਾਦ ਜੀ। ਮਨਪ੍ਰੀਤ, ਹਾਂਜੀ, ਡਰਾਈ ਸਕਿਨ ਵਾਲੇ ਵੀ ਲਗਾ ਸਕਦੇ ਆ, ਕਿਉਂਕਿ ਉਹਦੇ ਵਿੱਚ ਸਟਾਰਚ ਹੁੰਦਾ ਨਾ, ਤੇ ਤੁਸੀਂ ਬਾਅਦ ਵਿੱਚ ਥੋੜਾ ਜਿਹਾ ਆਪਣੇ ਫੇਸ ਦੇ ਉੱਪਰ ਕੋਈ ਵੀ ਮਤਲਬ ਲਗਾ ਸਕਦੇ ਹੋ, ਤੁਸੀਂ ਮੋਇਸਚਰਾਈਜ਼ਰ ਵਗੈਰਾ ਕੁਝ ਵੀ ਲਗਾ ਸਕਦੇ ਹੋ, ਤੁਸੀਂ ਲਗਾ ਸਕਦੇ ਹੋ। ਅੱਛਾ ਜੀ, ਤੁਹਾਡੇ ਪਿੰਡ ਬਹੁਤ ਆ ਮੈਂਗੋ ਟਰੀ, ਤੇ ਤੁਸੀਂ ਤਾਂ ਫਿਰ ਬਣਾ ਕੇ, ਜਿਵੇਂ ਉਹ ਦੱਸਿਆ ਆਪਾਂ ਤੁਹਾਨੂੰ ਕਿ ਤੁਸੀਂ ਗ੍ਰੀਨ ਟੀ ਬਣਾ ਕੇ ਉਹਦੀ ਮੈਂਗੋ ਦੇ ਪੱਤਿਆਂ ਦੀ, ਤੇ ਉਹ ਪੀਓ ਜੀ, ਬਹੁਤ ਜ਼ਿਆਦਾ ਹੈਲਦੀ ਆ ਉਹ, ਉਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਵੀ ਖਤਮ ਹੁੰਦੀਆਂ ਏ। ਉਹ ਵਾਲੇ ਕਹਿੰਦੇ ਆ ਨਾ ਕਿ ਇੰਨਾ ਵਧੀਆ ਜ਼ਬਰਦਸਤ ਨੁਸਖਾ ਏ, ਪਰ ਵੀਡੀਓ ਜ਼ਿਆਦਾ ਸ਼ੇਅਰ ਨਹੀਂ ਕੀਤੀ, ਪਤਾ ਨਹੀਂ ਤੁਸੀਂ, ਤੇ ਬਹੁਤ ਘੱਟ ਪਿਆਰ ਦਿੱਤਾ ਉਸ ਵੀਡੀਓ ਨੂੰ, ਪਰ ਇੰਨੀ ਵਧੀਆ ਹੈ ਕਿ ਕੈਂਸਰ ਤੱਕ ਵੀ ਲੋਕ ਆ ਜਿਹੜੇ ਉਹ ਵੀ ਠੀਕ ਹੋਏ ਆ, ਕਿਉਂਕਿ ਕਹਿੰਦੇ ਆ ਕਿ ਜਿਹੜਾ ਅੰਬ ਦਾ ਦਰਖਤ ਆ ਨਾ, ਬਹੁਤ ਹੀ ਗੁਣਕਾਰੀ ਹੈ। ਜਿਵੇਂ ਆਪਾਂ ਕਹਿੰਦੇ ਅੰਬ ਖਾਣ ਦੇ ਵਿੱਚ ਵੀ ਰਾਜਾ ਏ ਫਲਾਂ ਦਾ, ਤੇ ਇਸ ਕਰਕੇ ਉਹਦਾ ਸਾਰਾ ਲੱਕੜ ਵੀ, ਲੱਕੜ ਦੀਆਂ ਕੜਛੀਆਂ ਜੇ ਤੁਹਾਨੂੰ ਕਿਤੇ ਵੀ ਮਿਲਦੀਆਂ ਏ, ਤੁਸੀਂ ਲੱਕੜ ਦੀਆਂ ਕੜਛੀਆਂ ਬਣਾ ਕੇ ਯੂਜ਼ ਕਰੋ, ਬਹੁਤ ਜ਼ਿਆਦਾ ਵਧੀਆ ਏ, ਬਹੁਤ ਹੀ ਜ਼ਿਆਦਾ ਫਾਇਦਾ ਕਰੂਗੀ ਤੁਹਾਨੂੰ। ਪ੍ਰੀਤ ਪਟਿਆਲੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਸੁਨੀਤਾ ਫਰੋਮ ਭੋਗਪੁਰ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਜਸਪ੍ਰੀਤ ਕੌਰ ਬੋਡਿਆਂ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਪਬਜੀ ਬੈਨ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਬਾਕੀ ਇੱਕ Khush Dhillon Maur Mandi from ਬਠਿੰਡੇ ਵਾਲਿਆਂ ਦਾ ਮੈਸੇਜ ਨਹੀਂ ਆਇਆ, ਕਾਫੀ ਟਾਈਮ ਹੋ ਗਿਆ। ਦੱਸਿਓ ਜੀ, ਠੀਕ ਠਾਕ ਹੋ, ਸੁੱਖ ਸਾਂਦ ਹੋ ਸਾਰੇ? ਮੈਂ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਜੀ, ਆਪਾਂ ਅੱਜ ਬਹੁਤ ਵਧੀਆ ਰੈਮੇਡੀ ਲੈ ਕੇ ਆਏ ਤੁਹਾਡੇ ਵਾਸਤੇ। ਇੰਨਾ ਜ਼ਬਰਦਸਤ ਨੁਸਖਾ ਹੈ ਕਿ ਤੁਹਾਡਾ ਰੰਗ ਚਮਕਣ ਲੱਗ ਜੂਗਾ। ਜਿਹੜਿਆਂ ਨੂੰ ਇਹ ਹੈਗਾ ਕਿ ਮੇਰਾ ਰੰਗ ਨਹੀਂ ਸੋਹਣਾ ਹੁੰਦਾ, ਮੇਰੇ ਚਿਹਰੇ ਤੇ ਗਲੋ ਨਹੀਂ ਆਉਂਦਾ, ਇੰਨਾ ਵਧੀਆ ਨੁਸਖਾ ਹੈ ਨਾ ਕਿ ਆਪਣੇ ਘਰ ਦੀਆਂ ਚੀਜ਼ਾਂ ਤੋਂ ਹੀ ਤਿਆਰ ਕੀਤਾ ਆਪਾਂ। ਕੋਈ ਜ਼ਿਆਦਾ ਆਪਾਂ ਨੂੰ ਕੁਝ ਵੀ ਲਿਆਉਣ ਦੀ ਜ਼ਰੂਰਤ ਨਹੀਂ ਗੀ। ਤੁਹਾਨੂੰ ਪਤਾ ਹੀ ਆ, ਆਪਾਂ ਸਿੰਪਲ ਜਿਹੇ ਤਰੀਕੇ ਦੇ ਨਾਲ ਕਰਦੇ ਹੁੰਨੇ ਆ। ਆਹ ਦੇਖੋ ਜੀ, ਆਹ ਵਾਲੀ ਦੇਖਣ ਨੂੰ ਤੁਹਾਨੂੰ ਕਿਹੜੀ ਚੀਜ਼ ਲੱਗ ਰਹੀ ਹੈ? ਇਹ ਹਲਦੀ। ਆਪਾਂ ਹਲਦੀ ਨੂੰ ਤਵੇ ਦੇ ਉੱਪਰ ਭੁੰਨੀ ਆ। ਹਲਦੀ ਨੂੰ ਭੁੰਨ ਲਿਆ ਆਪਾਂ, ਇਦਾਂ ਬਰਾਊਨ ਕਰ ਲਿਆ। ਹਲਦੀ ਆਪਣੇ ਕੋਲੇ ਨਾਰਮਲ ਹੀ ਸੀਗੀ, ਦੂਸਰੀ ਹੈਗੀ ਆ ਮੇਰੇ ਕੋਲੇ ਕਸਤੂਰੀ ਹਲਦੀ ਜਿਹਨੂੰ ਕਹਿੰਦੇ ਆ, ਪਰ ਨਾ ਉਹ ਮੇਰੇ ਕੋਲ ਮੋਟੀ ਮੋਟੀ ਜਿਹੀ, ਮੇਰੇ ਕੋਲ ਚਾਰ ਤਰ੍ਹਾਂ ਦੀਆਂ ਇਕੱਠੀਆਂ ਮਿਕਸ ਲਿਆਂਦੀਆਂ ਸੀਗੀਆਂ, ਉਹ ਨਾ ਜ਼ਿਆਦਾ ਮੋਟੀਆਂ ਮੋਟੀਆਂ ਜਿਹੀਆਂ, ਉਹ ਤੋਂ ਏਦਾਂ ਨਾ ਸਰਕਣਾ ਜਾਂ, ਤੇ ਆਹ ਬਰੀਕ ਵਾਲੀ ਸੀਗੀ। ਜਿਹੜੀ ਆਪਾਂ ਨਾਰਮਲ ਆਪਣੇ ਖਾਣੇ ਵਿੱਚ ਯੂਜ਼ ਕਰਦੇ ਆ, ਉਹ ਵਾਲੀ ਹਲਦੀ ਆ। ਆਪਾਂ 2 ਚਮਚੇ ਪਾ ਕੇ ਤਵੇ ਦੇ ਉੱਪਰ ਤੇ ਇਹਨੂੰ ਭੁੰਨ ਲਿਆ। ਜਦੋਂ ਇਹ ਬਰਾਊਨ ਕਲਰ ਹੋ ਗਿਆ ਐਦਾਂ ਦਾ, ਦੇਖ ਲਓ, ਬਸ ਟਾਈਮ ਇਹਦੇ ਤੇ ਕੁਝ ਵੀ ਨਹੀਂ ਲੱਗਦਾ, ਬਸ 2-3 ਮਿੰਟਾਂ ਦੇ ਵਿੱਚ ਇਹ ਭੁੰਨੀ ਜਾਂਦੀ ਆ। ਵੀ ਇਹ ਨਹੀਂ ਹੈਗਾ ਵੀ ਆਪਾਂ ਨੂੰ ਬਾਹਲਾ ਟਾਈਮ ਖਰਾਬ ਹੋਊਗਾ, ਨਹੀਂ, ਬਿਲਕੁਲ ਵੀ ਨਹੀਂ। 2-3 ਮਿੰਟਾਂ ਦੇ ਵਿੱਚ ਐਦਾਂ ਦੀ ਬਰਾਊਨ ਹੋ ਗਈ ਆ। ਤੇ ਹੁਣ ਆਪਾਂ ਦੱਸਦੇ ਆ ਆਪਾਂ ਕੀ ਕੀ ਪਾਉਣਾ ਇਹਦੇ ਵਿੱਚ। ਆਹ ਆਪਾਂ ਲੈ ਲਿਆ ਦੁੱਧ, ਕੱਚਾ ਦੁੱਧ, ਤੁਸੀਂ ਇਹਦੇ ਵਿੱਚ ਇੰਨਾ ਕੁ ਪਾ ਸਕਦੇ ਹੋ। ਹੁਣ ਆਪਾਂ ਕੌਫੀ ਪਾ ਲਿਆ ਇਹਦੇ ਵਿੱਚ ਆਪਾਂ। ਤੇ ਹੁਣ ਆਪਾਂ ਪਾਉਣਾ ਇਹਦੇ ਵਿੱਚ ਹਨੀ। ਆਪਾਂ ਇਹ 'ਚ ਪਾ ਲਿਆ, ਦੁੱਧ ਪਾ ਲਿਆ, ਕੌਫੀ ਪਾ ਲਈ ਆ, ਹਲਦੀ ਪਾ ਲਈ ਆ, ਤੇ ਹੁਣ ਆਪਾਂ ਇਹਦੇ ਵਿੱਚ ਸ਼ਹਿਦ ਪਾਉਣਾ ਹੈ।
ਆਪਾਂ ਅੱਧਾ ਕੁ ਚਮਚਾ ਸ਼ਹਿਦ ਦਾ ਪਾ ਲਿਆ, ਕਿਉਂਕਿ ਚਮਚਾ ਹੀ ਆਪਣੇ ਕੋਲੇ ਬਹੁਤ ਵੱਡਾ ਹੈ। ਛੋਟਾ ਹੋਵੇ ਤਾਂ ਤੁਸੀਂ ਪੂਰਾ ਪਾ ਸਕਦੇ ਹੋ, ਤੇ ਆਹ ਚਮਚਾ ਬਾਹਲਾ ਵੱਡਾ ਹੈ, ਆਪਾਂ ਅੱਧਾ ਚਮਚਾ ਪਾ ਲਿਆ। ਥੋੜਾ ਜਿਹਾ ਦੁੱਧ ਹੋਰ ਪਾ ਲਾਂਗੇ ਇਹਦੇ ਵਿੱਚ। ਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ। ਇੰਨਾ ਵਧੀਆ ਤੁਹਾਡਾ ਸ਼ੀਸ਼ੇ ਵਾਂਗੂ ਫੇਸ ਚਮਕਣ ਲੱਗ ਜੂਗਾ, ਇੰਨੀ ਜ਼ਿਆਦਾ ਚਮਕ ਆਊਗੀ ਨਾ ਫੇਸ ਦੇ ਉੱਪਰ, ਬਹੁਤ ਹੀ ਜ਼ਿਆਦਾ ਵਧੀਆ। ਤੇ ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਦੀ ਪੇਸਟ ਤਿਆਰ ਕਰ ਲਈ ਹੈ। ਆਹ ਦੇਖੋ, ਹੁਣ ਆਪਾਂ ਇਹਨੂੰ ਫੇਸ ਦੇ ਉੱਪਰ ਲਗਾ ਲੈਣਾ। ਤੇ ਜਿਵੇਂ ਤੁਹਾਡੇ ਫਿੰਸੀਆਂ ਨਿਕਲਦੀਆਂ ਹਨਾ, ਗਰਮੀ ਹੁਣ ਨਾ ਮੀਂਹ ਪੈ ਕੇ ਹਟੇ ਆ, ਇਸ ਕਰਕੇ ਨਾ ਮੌਸਮ ਠੀਕ ਨਹੀਂ ਹੈਗਾ, ਉਹਦੇ ਕਰਕੇ ਗਰਮੀ ਦੇ ਨਾਲ ਨਾ ਆਪਣੇ ਫਿੰਸੀਆਂ ਵੀ ਹੋ ਰਹੀਆਂ ਫੇਸ ਦੇ ਉੱਪਰ। ਤੇ ਜੇ ਤੁਸੀਂ ਇਦਾਂ ਦਾ ਪੈਕ ਬਣਾ ਕੇ ਲਗਾਓਗੇ, ਤੁਹਾਡੇ ਫਿੰਸੀਆਂ ਵਗੈਰਾ ਬਿਲਕੁਲ ਨਹੀਂ ਹੋਣਗੀਆਂ। ਤੇ ਜਿਹੜੇ ਮਤਲਬ ਟੀਨੇਜਰ ਹਨਾ ਬੱਚੇ, ਕੁੜੀਆਂ ਛੋਟੀਆਂ ਏ, ਤੇ ਉਹਨਾਂ ਦੇ ਨਾ 15-16 ਸਾਲ ਦੀ ਉਮਰ ਦੇ ਵਿੱਚ ਨਿਕਲਦੀਆਂ ਏ ਫਿੰਸੀਆਂ, ਕਾਫੀ ਨਿਕਲਣ ਲੱਗ ਜਾਂਦੀਆਂ, ਤੇ ਉਹ ਵੀ ਇਹ ਪੈਕ ਜ਼ਰੂਰ ਲਗਾਉਣ, ਉਹਨਾਂ ਦੇ ਫਿੰਸੀਆਂ ਨਹੀਂ ਹੁੰਦੀਆਂ। ਜੇ ਪਹਿਲਾਂ ਹੀ ਲਗਾਉਣ ਲੱਗ ਜਾਓਗੇ ਤੁਸੀਂ, ਇਹਦਾ ਕੋਈ ਸਾਈਡ ਇਫੈਕਟ ਨਹੀਂ ਆ। ਤੇ ਇਹਨੂੰ ਆਪਾਂ ਕੀ ਕਰਨਾ ਹੈ, 10 ਮਿੰਟ ਲਗਾ ਕੇ ਰੱਖਣਾ ਆਪਣੇ ਫੇਸ ਦੇ ਉੱਪਰ, ਤੇ ਫਿਰ ਇਹਨੂੰ ਆਪਾਂ ਵਾਸ਼ ਕਰ ਦੇਣਾ। ਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ, ਇੰਨਾ ਕੀ ਵਧੀਆ ਰਿਜ਼ਲਟ ਆ ਨਾ ਕਿ ਬਹੁਤ ਜ਼ਿਆਦਾ, ਮੈਂ ਦੱਸ ਨਹੀਂ ਸਕਦੀ। ਤੁਸੀਂ ਜੇ ਲਗਾਓਗੇ ਨਾ, ਖੁਦ ਲਗਾਓਗੇ, ਤੁਹਾਨੂੰ ਪਤਾ ਲੱਗ ਜੂਗਾ। ਜਦੋਂ ਹੀ ਤੁਸੀਂ ਲਗਾ ਕੇ ਆਪਣਾ ਫੇਸ ਵਾਸ਼ ਕਰ ਲਓਗੇ, ਤੁਹਾਨੂੰ ਐਂ ਲੱਗੂਗਾ ਕਿ ਇੰਨਾ ਜ਼ਿਆਦਾ ਗਲੋ ਆ ਗਿਆ ਫੇਸ ਦੇ ਉੱਪਰ, ਫਿਰ ਇੱਕਦਮ ਸਕਿਨ ਨਾ ਇਦਾਂ ਸ਼ੀਸ਼ੇ ਵਾਂਗ ਚਮਕੂਗੀ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਤੇ ਜ਼ਰੂਰ ਬਣਾ ਕੇ ਲਗਾਉਣਾ ਤੁਸੀਂ, ਕੋਈ ਔਖਾ ਕੰਮ ਨਹੀਂਗਾ।
ਕੁਝ ਵੀ ਨਹੀਂ ਔਖਾ, 2-3 ਮਿੰਟਾਂ ਦੇ ਵਿੱਚ ਹਲਦੀ ਭੁੱਜ ਕੇ ਤਿਆਰ ਹੋ ਜਾਂਦੀ ਹੈ। ਕੋਈ ਔਖਾ ਨਹੀਂ ਹੈਗਾ ਕਿ ਇਹ ਨਹੀਂ ਹੈਗਾ ਕਿ ਆਪਾਂ ਨੂੰ ਅੱਧਾ ਘੰਟਾ, ਆਪਾਂ ਨੂੰ ਪੌਣਾ ਘੰਟਾ ਲੱਗੂਗਾ ਹਲਦੀ ਭੁੰਨਣ ਤੇ। 2-3 ਮਿੰਟਾਂ ਦੇ ਵਿੱਚ ਹਲਦੀ ਭੁੰਨੀ ਜਾਊਗੀ। ਜੇ ਤੁਸੀਂ ਹਫ਼ਤੇ ਵਿੱਚ ਦੀ 2-3 ਵਾਰ ਲਗਾਉਣਾ, ਤੁਸੀਂ ਹਲਦੀ ਥੋੜ੍ਹੀ ਜਿਹੀ ਵੱਧ ਭੁੰਨ ਕੇ ਰੱਖ ਸਕਦੇ ਹੋ। ਇਹ ਨਹੀਂ ਕਿ ਆਪਾਂ ਉਨੀ ਕੁ ਭੁੰਨਣੀ ਆ, ਤੁਹਾਨੂੰ ਐਂ ਲੱਗਦਾ ਕਿ ਨਹੀਂ, ਮੈਨੂੰ ਤਾਂ ਵਾਰ-ਵਾਰ ਭੁੰਨਣਾ ਔਖਾ ਲੱਗਦਾ। ਤੁਸੀਂ 5-6 ਚਮਚੇ ਹਲਦੀ ਦੇ ਤਵੇ ਦੇ ਉੱਪਰ ਪਾ ਕੇ ਤੇ ਉਹਨੂੰ ਭੁੰਨ ਕੇ ਤੇ ਇੱਕ ਡੱਬੀ ਦੇ ਵਿੱਚ ਪਾ ਕੇ ਰੱਖ ਲਿਓ। ਜਿੰਨੀ ਕੁ ਤੁਹਾਨੂੰ ਚਾਹੀਦੀ ਹੈ, ਤੁਸੀਂ ਉਨੀ ਕੁ ਯੂਜ਼ ਕਰ ਲਿਆ ਕਰੋ। ਤੇ ਰੋਜ਼ ਦੀ ਰੋਜ਼ ਜਿਵੇਂ ਹਫ਼ਤੇ ਵਿੱਚ ਦੀ ਤਿੰਨ ਵਾਰ ਜ਼ਰੂਰ ਲਗਾਇਓ, ਬਹੁਤ ਹੀ ਵਧੀਆ ਰਿਜ਼ਲਟ ਆ। ਤੇ ਹੋਰ ਕੀ ਪੁੱਛਿਆ ਸੀ ਇੱਕ ਭੈਣ ਨੇ? ਅੱਛਾ, ਉਹ ਮੈਂ ਪਹਿਲਾਂ ਹੀ ਬੋਲਤਾ ਸੀ ਨਾ, ਡਰਾਈ ਸਕਿਨ ਵਾਲੇ ਵੀ ਲਗਾ ਸਕਦੇ ਹੋ ਉਹ ਵਾਲਾ ਪੈਕ, ਕੋਈ ਚੱਕਰ ਨਹੀਂਗਾ। ਤੁਸੀਂ ਬਾਅਦ ਵਿੱਚ ਥੋੜ੍ਹਾ ਜਿਹਾ ਮਤਲਬ ਆਪਣੇ ਕੋਈ ਵੀ ਮੋਇਸਚਰਾਈਜ਼ਰ ਆਪਣੇ ਫੇਸ ਦੇ ਉੱਪਰ ਲਗਾ ਲਿਓ। ਤੇ ਆਪਾਂ 10 ਮਿੰਟਾਂ ਬਾਅਦ ਮਿਲਦੇ ਹਾਂ ਤੁਹਾਨੂੰ। ਤੇ ਹਾਂਜੀ, ਆਪਾਂ ਵਾਸ਼ ਕਰਿਆ, ਆਪਾਂ 10 ਕੁ ਮਿੰਟ ਲਗਾ ਕੇ ਰੱਖਿਆ ਤੇ ਬਹੁਤ ਹੀ ਜ਼ਿਆਦਾ ਵਧੀਆ ਫਰਕ ਪੈ ਗਿਆ। ਤੇ ਤੁਸੀਂ ਜ਼ਰੂਰ ਬਣਾ ਕੇ ਲਗਾਇਓ, ਬਹੁਤ ਜ਼ਿਆਦਾ ਵਧੀਆ ਹੈ। ਇੱਕਦਮ ਇਦਾਂ ਹੋ ਗਿਆ ਕਿ ਕਲੀਨ ਹੋ ਗਿਆ ਫੇਸ ਚੰਗੀ ਤਰ੍ਹਾਂ। ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ ਤੇ ਜ਼ਰੂਰ ਬਣਾ ਕੇ ਲਗਾਇਓ ਤੁਸੀਂ। ਤੇ ਜਿਹੜੀਆਂ ਭੈਣਾਂ ਨੂੰ ਐਂ ਲੱਗਦਾ ਕਿ ਸਾਡੇ ਫੇਸ ਦੇ ਉੱਪਰ ਗਲੋ ਨਹੀਂ ਆਉਂਦਾ, ਕਦੇ ਵੀ ਨਹੀਂ ਆਉਂਦਾ, ਅਸੀਂ ਕੁਛ ਹੀ ਲਗਾਈ ਜਾਈਏ। ਮੈਨੂੰ ਕਾਫੀ ਕਮੈਂਟ ਆਉਂਦੇ ਆ, ਕਈ ਭੈਣਾਂ ਕਹਿਣਗੀਆਂ ਅਸੀਂ ਤਾਂ ਕੁਛ ਹੀ ਲਗਾ ਲਈਏ, ਸਾਡੇ ਨਹੀਂ ਗਲੋ ਆਉਂਦਾ। ਪਰ ਤੁਸੀਂ ਇਹ ਵਾਲਾ ਜ਼ਰੂਰ ਲਗਾ ਕੇ ਦੇਖਿਓ, ਫਿਰ ਤੁਸੀਂ ਦੱਸਿਓ ਵੀ ਗਲੋ ਆਉਂਦਾ ਹੈ ਕਿ ਨਹੀਂ ਆਉਂਦਾ। ਵਧੀਆ ਹੈਗਾ ਇਹ, ਬਹੁਤ ਵਧੀਆ ਹੈ। ਤੇ ਵੈਸੇ ਵੀ ਆਪਣੀ ਸਕਿਨ ਵਾਸਤੇ ਜਿਵੇਂ ਆਪਾਂ ਕਹਿ ਦਿੰਦੇ ਹਲਦੀ ਐਂਟੀਬਾਇਓਟਿਕ ਹੁੰਦੀ ਹੈ ਨਾ, ਕੋਈ ਵੀ ਆਪਾਂ ਨੂੰ ਜਿਵੇਂ ਕੋਈ ਆਪਣੀ ਸਕਿਨ ਤੇ ਕੋਈ ਫੰਗਸ ਵਗੈਰਾ ਹੁੰਦੀ, ਫੇਸ ਤੇ ਵੀ ਆ ਜਾਂਦੇ ਕਈ ਵਾਰੀ ਵਾਈਟ ਵਾਈਟ ਚਟਾਕ ਜੇ ਪੈ ਜਾਂਦੇ ਫੇਸ ਦੇ ਉੱਪਰ ਫੰਗਸ ਟਾਈਪ ਦੇ, ਉਹ ਵੀ ਠੀਕ ਹੋਣਗੇ। ਤੁਹਾਡੇ ਫਿੰਸੀਆਂ ਹੋ ਗਈਆਂ, ਉਹ ਵੀ ਠੀਕ ਹੋ ਜੂ, ਕੋਈ ਛਾਈ, ਦਾਗ ਧੱਬੇ ਸਭ ਕੁਝ ਠੀਕ ਹੋਊਗਾ ਇਹਦੇ ਨਾਲ। ਬਹੁਤ ਵਧੀਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆਪਾਂ ਨੂੰ ਕਿ ਹਲਦੀ ਦਾ ਯੂਜ਼ ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਲੋਕ ਬਹੁਤ ਜ਼ਿਆਦਾ ਕਰਦੇ ਸੀ। ਜਿਵੇਂ ਕਿ ਕੋਈ ਜ਼ਖਮ ਹੋ ਜਾਂਦਾ ਹਨਾ, ਉਹਦੇ ਤੇ ਕਹਿੰਦੇ ਵੀ ਤੇਲ ਵਿੱਚ ਕਲਕਾ ਕੇ ਹਲਦੀ ਬੰਨ੍ਹ ਲਓ, ਆਰਾਮ ਆ ਜਾਊਗਾ। ਉਹਨਾਂ ਟਾਈਮਾਂ ਦੇ ਵਿੱਚ ਕੋਈ ਜ਼ਿਆਦਾ ਡਾਕਟਰਾਂ ਦੇ ਕੋਲ ਨਹੀਂ ਸੀ ਜਾਂਦੇ। ਕੋਈ ਹੱਥ ਪੱਕ ਗਿਆ ਜਾਂ ਕੁਝ ਵੀ ਹੋਇਆ, ਚਿੱਲਾ ਬਣਾ ਕੇ ਬੰਨ੍ਹ ਲਓ, ਠੀਕ ਹੋ ਜਾਊਗਾ। ਤੇ ਬਹੁਤ ਜ਼ਿਆਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ ਵੀ ਬਹੁਤ ਜ਼ਿਆਦਾ ਹਲਦੀ ਲੋਕੀ ਯੂਜ਼ ਕਰਦੇ ਸੀਗੇ ਤੇ ਠੀਕ ਵੀ ਹੋ ਜਾਂਦਾ ਸੀਗਾ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਪਲੀਜ਼ ਵੱਧ ਤੋਂ ਵੱਧ। ਤੇ ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਸ਼ੇਅਰ ਕਰਨ ਦਾ, ਲਾਈਕ ਕਰਨ ਦਾ, ਕਮੈਂਟ ਕਰਨ ਦਾ ਜਾਂ ਸਬਸਕ੍ਰਾਈਬ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ, ਫ੍ਰੀ ਹੈ ਸਾਰਾ ਕੁਝ। ਤੇ ਬਸ ਤੁਸੀਂ ਇੰਨੀ ਕੁ ਹੈਲਪ ਜ਼ਰੂਰ ਕਰਿਆ ਕਰੋ। ਜਿਹੜੇ ਭੈਣ ਭਾਈਆਂ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਉਹ ਸਬਸਕ੍ਰਾਈਬ ਜ਼ਰੂਰ ਕਰਿਆ ਕਰਨ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਠੀਕ ਹੈ ਜੀ, ਧੰਨਵਾਦ।